ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ, ਇਹ ਤੁਹਾਨੂੰ ਇਸ ਵਾਸਤੇ ਤਕਲੀਫ ਦਿੱਤੀ ਗਈ ਹੈ ਕਿ ਕੱਲ੍ਹ ਸੁਬਾਹ ਅਰਲੀ ਮਾਰਨਿੰਗ ਸਾਡੇ ਕੋਲ ਇੱਕ ਇਤਲਾਹ ਮਿਲੀ ਸੀ ਕਿ ਇੱਕ ਲੜਕੀ, ਜਿਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ, ਜਿਹੜੀ ਕਿ ਮੇਜਰ ਹੈ, ਉਮਰ ਦੇ ਵਿੱਚ ਬਾਲਗ ਹੈਗੀ ਹੈ, ਉਹ ਕੋਈ ਪਰਿਵਾਰਕ ਉਹਨਾਂ ਦਾ ਆਪਸ ਦੇ ਵਿੱਚ ਕੁਛ ਝਗੜਾ ਹੋ ਗਿਆ ਸੀਗਾ ਤੇ ਉਹਦੇ ਤੋਂ ਉਦਾਸ ਹੋ ਕੇ ਜਾਂ ਉਹਨਾਂ ਨਾਰਾਜ਼ ਹੋ ਕੇ ਲੜਕੀ ਘਰੋਂ ਚਲੀ ਗਈ। ਤੇ ਉਹ ਰਾਤ ਨੂੰ ਜਦੋਂ ਮਤਲਬ ਹੁੰਦਾ ਕਿ ਉਹ ਲੜਕੀ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚ ਗਈ ਤੇ ਜਦੋਂ ਉੱਥੇ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੀ ਤਾਂ ਉਹਨੂੰ ਉੱਥੇ ਦੋ ਲੜਕੇ ਮਿਲ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਅਜੇ ਕੁਮਾਰ ਤੇ ਦੂਸਰੇ ਦਾ ਨਾਮ ਹੈ ਕਰਨ ਸਹੋਤਾ। ਇਹਨਾਂ ਨੇ ਉਸ ਲੜਕੀ ਨੂੰ, ਇਹਨਾਂ ਦੀ ਨੀਅਤ ਪਹਿਲੇ ਹੀ ਗਲਤ ਸੀ ਕਿ ਉਹ ਲੜਕੀ ਨੂੰ ਇਸ ਗੱਲ ਦੇ ਪ੍ਰੀਟੈਕਸਟ ਦੇ ਉੱਤੇ ਵੀ ਅਸੀਂ ਤੈਨੂੰ ਤੇਰੇ ਘਰ ਛੱਡ ਦਿੰਦੇ ਹਾਂ, ਆਪਣੀ ਮੋਟਰਸਾਈਕਲ 'ਤੇ ਬਿਠਾ ਕੇ ਉਹਨੂੰ ਤਾਜਪੁਰ ਰੋਡ ਦੇ ਉੱਤੇ ਗੁਰੂ ਰਾਮਦਾਸ ਨਗਰ ਹੈ, ਉੱਥੇ ਲੈ ਕੇ ਆ ਗਏ। ਉੱਥੇ ਕਿਸੇ ਸੀਗਾ ਜਿਹੜਾ ਕਿ ਅੰਦਰੋਂ ਬੰਦ ਸੀਗਾ। ਇਹਨਾਂ ਨੇ ਹੱਥ ਹੁੱਥ ਪਾ ਕੇ ਕੁੰਡੀ ਖੋਲ੍ਹ ਕੇ ਉਸ ਕਮਰੇ ਦੇ ਵਿੱਚ ਲੜਕੀ ਨੂੰ ਅੰਦਰ ਲਿਜਾ ਕੇ ਵਾਰੀ-ਵਾਰੀ ਉਹਦੇ ਨਾਲ ਜਿਹੜਾ ਹੈ ਉਹ ਰੇਪ ਕੀਤਾ। ਤਾਂ ਕੱਲ੍ਹ ਸੁਬਾਹ ਅਰਲੀ ਮਾਰਨਿੰਗ ਜਦੋਂ ਬੱਚੀ ਨੂੰ ਸਹੀ ਮਾਇਨੇ 'ਚ ਆਪਣੇ ਤਾਂ ਉਹ ਫਿਰ ਉਹਨੇ ਆਪਣੇ ਘਰ ਪਹੁੰਚ ਕੀਤੀ। ਘਰ ਪਹੁੰਚ ਕੇ ਉਹਦੇ ਘਰ ਦੇ ਸਾਡੇ ਕੋਲ, ਉਹਨਾਂ ਨੇ ਸਾਡੇ ਐਸਐਚਓ ਸਾਹਿਬ ਭੁਪਿੰਦਰ ਸਿੰਘ ਜੀ ਨੂੰ ਅਪਰੋਚ ਕੀਤਾ। ਤਾਂ ਇਮੀਡੀਏਟਲੀ, ਮਤਲਬ ਮੈਂ ਦੇਖੋ ਇਸ ਗੱਲ ਦੀ ਬੜੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਇੰਨਾ ਵੱਡਾ ਇੰਸੀਡੈਂਟ ਹੋਇਆ ਸੀਗਾ ਤੇ ਐਸਐਚਓ ਸਾਹਿਬ ਨੇ ਸਵਿਫਟਲੀ, ਮਤਲਬ ਮੇਰਾ ਵਰਡ ਸਵਿਫਟਲੀ ਇੱਦਾਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਬਹੁਤ ਤੇਜ਼ੀ ਨਾਲ ਉਹਦੇ ਉੱਤੇ ਐਕਸ਼ਨ ਕਰਦੇ ਹੋਏ, ਵਿਦਆਊਟ ਗੋਇੰਗ ਇਨਟੂ ਐਨੀਥਿੰਗ, ਇਹਨਾਂ ਨੇ ਉਸ ਕੇਸ ਨੂੰ ਬੜੇ ਸੀਰੀਅਸਲੀ ਲੈਂਦੇ ਹੋਏ ਉਹਦੀ ਲੜਕੀ ਦੀ ਸਟੇਟਮੈਂਟ ਲਿਖੀ, ਸਟੇਟਮੈਂਟ ਲਿਖ ਕੇ ਕਾਰਵਾਈ ਕੀਤੀ। ਔਰ ਫਿਰ ਉਹਦੇ ਵੱਲੋਂ, ਕਿਉਂਕਿ ਅਜੇ ਤੱਕ ਲੜਕੀ ਨੂੰ ਮੁੰਡਿਆਂ ਦੇ ਨਾਮ ਨਹੀਂ ਪਤਾ ਸੀ, ਤੇ ਇਹਨਾਂ ਨੇ ਉਸ ਚੀਜ਼ ਨੂੰ ਮਤਲਬ ਲਈ ਔਰ ਜੋ ਵੀ ਇਹਨਾਂ ਕੋਲ ਇਨਵੈਸਟੀਗੇਸ਼ਨ ਦੇ ਸਾਡੇ ਕੋਲ ਟੂਲਸ ਹੁੰਦੇ ਨੇ, ਸਾਰਿਆਂ ਦੀ ਵਰਤੋਂ ਕੀਤੀ, ਸਾਡੇ ਸਾਰੇ ਸੀਨੀਅਰ ਆਫੀਸਰਸ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਇਸ ਕੇਸ ਨੂੰ ਟਰੇਸ ਕਰਦੇ ਹੋਏ ਉਹ ਦੋਨੋਂ ਮੁੰਡੇ ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਮੈਂ ਇਸ ਸੰਬੰਧ ਵਿੱਚ ਸਾਡੇ ਜਿਹੜੇ ਮੁੱਖ ਅਫਸਰ ਥਾਣਾ ਭੁਪਿੰਦਰ ਸਿੰਘ ਹੈਗੇ ਨੇ, ਉਹਨਾਂ ਦੀ ਇਸ ਗੱਲ ਦੀ ਬਹੁਤ ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ ਕਿ ਇਹ ਵੱਡੇ ਕੇਸ ਨੂੰ, ਜਿਹੜਾ ਕਿ ਇੱਕ ਬਹੁਤ ਵੱਡਾ ਬਣ ਵੀ ਸਕਦਾ ਸੀਗਾ, ਜਿਹਦੇ ਵਿੱਚ ਕਿ ਪਬਲਿਕ ਦੇ ਵਿੱਚ ਵੀ ਬੜੀ ਰਿਜ਼ੈਂਟਮੈਂਟ ਹੁੰਦੀ ਹੈ, ਔਰ ਉਸ ਬੱਚੀ ਨੂੰ ਇਹਨਾਂ ਨੇ ਇਨਸਾਫ ਦਿਵਾਇਆ।
ਤੋ ਅਸੀਂ ਇਹਦੇ ਬਾਰੇ ਆਪਣੇ ਸੀਨੀਅਰ ਆਫੀਸਰਸ ਨਾਲ ਗੱਲ ਕਰਕੇ ਇਹਨਾਂ ਦੇ ਇਹਨਾਂ ਨੂੰ, ਕਿਉਂਕਿ ਜਿਹੜਾ ਪਿਛਲਾ ਵੀ ਕੇਸ ਸੀਗਾ ਸਾਡਾ, ਜਿਹਦੇ ਵਿੱਚ ਇੱਕ ਪੜੋਸ ਕਪੂਰ, ਮਿਸਟਰ ਮੁਕੇਸ਼ ਕਪੂਰ ਦੇ ਜਿਹੜਾ ਇੰਜਰੀਜ਼ ਕਾਜ਼ ਕਰਕੇ ਉਹਨਾਂ ਦੀਆਂ ਉਹਨਾਂ ਦਾ ਸੋਨੇ ਦਾ ਸਮਾਨ ਅਤੇ ਉਹਨਾਂ ਦਾ ਹੋਰ ਕੀਮਤੀ ਚੀਜ਼ਾਂ ਖੋਹ ਕੇ ਲੈ ਗਏ, ਉਸ ਕੇਸ ਨੂੰ ਵੀ ਇਹਨਾਂ ਨੇ ਬੜੀ ਸੰਜੀਦਗੀ ਅਤੇ ਬੜੇ ਥੋੜ੍ਹੇ ਸਮੇਂ ਦੇ ਵਿੱਚ ਹੀ ਟਰੇਸ ਕੀਤਾ ਸੀਗਾ। ਤੋ ਅੱਜ ਅਸੀਂ ਇਹਨਾਂ ਦੋਨੋਂ ਅਕਿਊਜ਼ਡ ਜਿਹੜੇ ਹੈਗੇ ਨੇ, ਇਹਨਾਂ ਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਵਿਦਇਨ ਵੈਰੀ ਸ਼ਾਰਟ ਪੀਰੀਅਡ, ਅਤੇ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ, ਜਿਨ੍ਹਾਂ ਦਾ ਰਿਮਾਂਡ ਲੈ ਕੇ ਹੋਰ ਫਰਦਰ ਪੁੱਛਗਿੱਛ ਕਰਾਂਗੇ ਕਿ ਇਹ ਰਾਤ ਨੂੰ ਬਾਰਾਂ ਇੱਕ ਵਜੇ ਕਿਸ ਮਕਸਦ ਲਈ ਗਏ ਸੀਗੇ। ਤੋ ਇਹੀ ਸਾਡੀ ਅੱਜ ਦੇ ਇਸ ਕੇਸ ਦੇ ਵਿੱਚ ਜਿਹੜੀ ਹੈ ਕਿ ਲੜਕੀ ਨਾਲ ਜੋ ਜੋ ਵੀ ਅੱਗੇ ਫਰਦਰ ਪ੍ਰੋਸੀਡਿੰਗ ਨੇ, ਉਹ ਅਸੀਂ ਜਾਰੀ ਕੀਤੀਆਂ ਹੋਈਆਂ ਨੇ ਔਰ ਬਿਨਾਂ ਦੇਰੀ ਇਹਨਾਂ ਦੋਸ਼ੀਆਂ ਨੂੰ ਜਿਹੜੀ ਹੈ ਚਾਰਜ ਸ਼ੀਟ ਕਰਵਾ ਕੇ ਇਹਨਾਂ ਨੂੰ ਸਜ਼ਾ ਕਰਵਾਈ ਜਾਏ।
ਸਰ
ਸਰ, ਮਾਰਕੁੱਟ ਵੀ ਕੀਤੀ ਗਈ ਜੀ? ਕੁੜੀ ਨਾਲ ਮਾਰਕੁੱਟ ਵੀ ਕੀਤੀ ਗਈ?
ਹਾਂਜੀ, ਲੜਕੀ ਦੇ ਨਾਲ ਇਹਨਾਂ ਨੇ ਤਅੱਸਬ ਵੀ ਕੀਤਾ, ਉਹਦੇ ਨਾਲ ਜ਼ਬਰਦਸਤੀ ਵੀ ਕੀਤੀ ਹੈ ਅਤੇ ਉਹਦੇ ਨਾਲ ਮਾਰਕੁੱਟ ਵੀ ਕੀਤੀ ਹੈ। ਜਦੋਂ ਉਹ ਥੋੜ੍ਹਾ ਜਿਹਾ ਉੱਚਾ ਰੌਲਾ ਵਗੈਰਾ ਪਾਉਣ ਲੱਗਦੀ ਸੀਗੀ ਤਾਂ ਉਹਦੇ ਚਾਂਟੇ ਵਗੈਰਾ ਮਾਰ ਕੇ ਉਹਨੂੰ ਡਰਾ ਕੇ ਰੱਖਦੇ ਸੀਗੇ।
ਸਰ ਇਹਨਾਂ ਦਾ ਕੋਈ ਪਿਛਲਾ ਕੋਈ ਕ੍ਰਿਮੀਨਲ ਰਿਕਾਰਡ ਕੋਈ ਸਾਹਮਣੇ ਆਇਆ ਕੋਈ ਕੁਛ?
ਅਸੀਂ ਇਹ ਜਿਹੜੇ ਦੋ ਅਕਿਊਜ਼ਡ ਹੈਗੇ ਨੇ, ਇਹਨਾਂ ਦਾ ਅਜੇ ਤੱਕ ਜਿਹੜਾ ਪ੍ਰੀਲਿਮਿਨਰੀ ਤੌਰ ਦੇ ਉੱਤੇ ਹੀ ਅਸੀਂ, ਕਿਉਂਕਿ ਅਜੇ ਬੜਾ ਘੱਟ ਸਮਾਂ ਹੋਇਆ ਅਤੇ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ, ਇੰਟਰੋਗੇਸ਼ਨ ਦੇ ਵਿੱਚ ਅਜੇ ਤੱਕ ਇਹਨਾਂ ਦੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਬਟ ਫਿਰ ਵੀ ਅਸੀਂ ਥੋਰੋਲੀ ਇੱਕ ਵਾਰੀ ਜਿਹੜੇ ਹੈ ਸਾਡੇ ਡਿਫਰੈਂਟ ਏਜੰਸੀਜ਼ ਹੁੰਦੀਆਂ ਨੇ, ਉਹਨਾਂ ਨਾਲ ਤਾਲਮੇਲ ਕਰਕੇ ਸਾਰੀਆਂ ਚੀਜ਼ਾਂ ਕਲੀਅਰ ਕਰਾਂਗੇ ਜੀ।
ਸਰ, ਕ- ਬੱਚਾ ਤੁਸੀਂ ਦੱਸਿਆ ਵੀ ਘਰੋਂ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ, ਉਸ ਦੇ ਤਹਿਤ ਬੱਚੀ ਘਰੋਂ ਚਲੀ ਗਈ। ਉਸ ਤੋਂ ਬਾਅਦ ਇਹ ਮੁੰਡੇ ਨੂੰ ਜਾਣਦੇ ਸੀ ਤੇ ਉਹਨਾਂ ਦੇ ਨਾਲ ਕਿੱਦਾਂ ਉਹਨਾਂ ਦੇ ਆ ਗਈ?
ਇਹੀ ਇਹੀ ਤੇ ਮਤਲਬ ਵਿਡੰਬਨਾ ਹੈ ਨਾ ਕਿ ਚਲੋ ਮੈਂ ਕਹਿੰਦਾ ਕਿ ਬੱਚਾ ਗਲਤੀ ਨਾਲ ਘਰੋਂ ਚਲਿਆ ਗਿਆ, ਉਹਦੀ ਗਲਤੀ ਹੈ, ਉਹਨੂੰ ਰਾਤ ਬਰਾਤੇ ਨਹੀਂ ਜਾਣਾ ਚਾਹੀਦਾ ਸੀ, ਬਟ ਜੇ ਉਹ ਬਰਾ ਗਈ ਵੀ ਹੈ, ਚਲੋ ਚਲੀ ਵੀ ਗਈ, ਤਾਂ ਫਿਰ ਵੀ ਉਹਦੀ ਸੇਫਟੀ, ਉਹਦੀ ਮਦਦ ਤਾਂ ਕੀਤੀ ਜਾ ਸਕਦੀ ਹੈ ਕਿ ਬੱਚਾ ਚਲੋ ਅਗਰ ਉਹਦੇ ਕੋਲੋਂ ਕੋਈ ਉਹ ਗਲਤੀ ਨਾਲ ਘਰੋਂ ਆ ਗਿਆ ਤਾਂ ਉਹਦੀ ਮਦਦ ਕਰਨੀ ਬਣਦੀ ਹੈ, ਨਾ ਕਿ ਉਹਦਾ ਉਹਦਾ ਕੋਈ ਉਹਦੇ ਨਾਲ ਗਲਤ ਹਰਕਤ
ਹੂੰ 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 ਜਾ ਸਕਦੇ।
ਇਹ ਇਮੋਸ਼ਨਲ ਬਲੈਕਮੇਲ ਕਰਕੇ ਇਹਨੂੰ ਲਗਾਇਆ ਗਿਆ ਨਾ ਇਹ ਵੀ ਤੇਰੀ ਤੇਰੀ ਹੈਲਪ ਕਰਦੇ ਆ, ਰਾਤ ਕਟਾਉਂਦੇ ਆ।
ਕਰਨਾ। ਇਹ ਆਪਾਂ ਇਸ ਤਰ੍ਹਾਂ ਇਹਨੂੰ ਦੇਖੋ, ਗੱਲ ਜੋ ਸਾਡੇ ਸਮਝ 'ਚ ਆਈ ਹੈ, ਜੋ ਸਾਨੂੰ ਪਤਾ ਲੱਗੀ ਹੈ, ਉਹ ਤਾਂ ਇਹੀ ਹੈ ਕਿ ਉਹਨਾਂ ਨੇ ਕਿਹਾ ਵੀ ਅਸੀਂ ਤੈਨੂੰ ਤੇਰੇ ਘਰ ਛੱਡ ਦਿੰਦੇ ਹਾਂ। ਇੱਕ ਦਿਖਾਵਾ ਤਾਂ ਇਸੇ ਗੱਲ ਦਾ ਹੀ ਦਿੱਤਾ, ਦਿਖਾਵਾ।
ਸਰ, ਜਿੱਥੇ ਰੱਖਿਆ ਗਿਆ ਉਹ ਜਿੱਥੇ ਰੱਖਿਆ ਗਿਆ ਉਹ ਸਿੰਗਲ ਰੂਮ ਸੀ ਜਾਂ ਬੈੱਡ ਸੀਗਾ ਜੀ?
ਸਿੰਗਲ ਸਿੰਗਲ ਟਾਈਪ ਰੂਮ ਸੀਗਾ ਅਤੇ ਉੱਥੇ ਉਹਨਾਂ ਨੇ, ਉਹ ਵੀ ਉਹਨਾਂ ਦਾ ਆਪਣਾ ਕਮਰਾ ਨਹੀਂ ਸੀਗਾ, ਕਿਸੇ ਹੋਰ ਦਾ ਹੀ ਕਮਰਾ ਸੀਗਾ, ਉਹ ਵੀ ਬੰਦਾ ਉੱਥੇ ਹੈ ਨਹੀਂ ਸੀਗਾ। ਹੁਣ ਹੀ ਇਹਨਾਂ ਦੇ ਕੋਲ ਕੋਈ ਜਾਣਕਾਰੀ, ਬਸ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਫਰਦਰ ਇੰਟਰੋਗੇਸ਼ਨ ਦੇ ਵਿੱਚ ਅਸੀਂ ਸਾਹਮਣੇ ਲਿਆਵਾਂਗੇ ਕਿਉਂਕਿ ਅਜੇ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਪੁਲਿਸ ਰਿਮਾਂਡ ਲਵਾਂਗੇ ਔਰ ਰਿਮਾਂਡ ਦੇ ਦੌਰਾਨ ਜਿਸ ਤਰ੍ਹਾਂ ਦੀ ਵੀ ਕੋਈ ਨਵੀਂ ਕੋਈ ਗੱਲ ਅਗਰ ਸਾਨੂੰ ਸਾਹਮਣੇ ਆਈ ਤਾਂ ਡੈਫੀਨਿਟਲੀ ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ।
ਸਰ, ਇਸ ਮਾਮਲੇ ਦੇ ਵਿੱਚ ਰੂਮ ਵਾਲੇ ਨੂੰ ਕੋਈ ਪੁੱਛਗਿੱਛ ਕੀਤੀ ਗਈ ਉਹਦੇ ਬਾਰੇ?
ਸਾਰਾ ਕੁਝ ਕੀਤਾ ਜਾਏਗਾ ਜੀ ਵੀ ਇਹ ਕਿਸ ਨੂੰ ਕਿਸ ਬੰਦੇ ਨੂੰ ਇਹ ਰੂਮ ਅਲਾਟ ਰੈਂਟ ਤੇ ਦਿੱਤਾ ਗਿਆ, ਜਿਹੜਾ ਉਹਦਾ ਕੀ ਉਹਦੀ ਫਰਦਰ ਵੈਰੀਫਿਕੇਸ਼ਨ ਕਰਵਾਈ ਗਈ ਕਿ ਨਹੀਂ ਕਰਵਾਈ ਗਈ, ਆਲ these things.
Sir, ਜਿਹੜਾ ਵਹੀਕਲ ਯੂਜ਼ ਕੀਤਾ ਇਹਨਾਂ ਦਾ ਆਪਣਾ ਕਿ ਉਹ ਵੀ ਚੋਰੀ ਚੋਰੀ ਦਾ ਸੀ?
ਉਹ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਦਾ ਰਿਹਾ ਵੀ ਅਜੇ ਤਾਂ ਮੈਂ ਅਸੀਂ ਤਾਂ ਅਜੇ ਇਸੇ ਗੱਲ ਦੇ ਵਿੱਚ ਹੀ ਅ, ਕਰ ਰਹੇ ਹਾਂ ਕਿ ਪਹਿਲਾਂ ਸਾਨੂੰ ਮੋਟਿਵ ਪਤਾ ਲੱਗੇ, ਲੜਕੀ ਨੂੰ ਜਿਹੜਾ ਹੈਗਾ ਉਹਨੂੰ ਵੀ ਸਟੇਬਲ ਕਰਨਾ ਹੈ, ਉਹਦੀ ਉਹਦੀ ਇਨਵੈਸਟੀਗੇਸ਼ਨ ਇਸ ਕੇਸ ਦੇ ਵਿੱਚ ਜਿਹੜੀ ਹੈ ਇਹ ਕਾਫੀ ਲੰਬੀ ਹੁੰਦੀ ਹੈ ਅਤੇ ਪਹਿਲਾਂ ਉਹ ਸਾਰੀਆਂ ਚੀਜ਼ਾਂ ਕਵਰ ਕਰਕੇ, ਕਿਉਂਕਿ ਉਹ ਟਾਈਮ ਬਾਊਂਡ ਹੁੰਦੀਆਂ ਨੇ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਬਾਕੀ ਦੀਆਂ, ਇਹ ਅਸੀਂ during the further course of investigation ਜਿਹੜਾ ਇਹਨਾਂ ਨੂੰ ਪੂਰਾ ਕਰਾਂਗੇ।